ਲੋ ਜੀ, ਸਾਰਿਆਂ ਨੂੰ ਜੈ ਮਾਤਾ ਦੀ। ਤੇ ਜਿਸ ਤਰ੍ਹਾਂ ਕਿ ਅਸੀਂ ਸ਼ੁਰੂਆਤ ਸਾਡੀ ਹੋ ਚੁੱਕੀ ਹੈ maa chamunda ਦੇਵੀ ਦਰਬਾਰ ਤੋਂ ਸਿੱਧਾ ਪ੍ਰਸਾਰਣ। ਤੁਸੀਂ ਜਿਹੜੇ ਜਿਹੜੇ maa chamunda ਦੇਵੀ ਦਰਬਾਰ ਤੇ ਗਏ ਨੇ, ਸਾਰੇ ਇੱਕ ਵਾਰੀ ਜੈ ਮਾਤਾ ਦੀ ਜ਼ਰੂਰ ਲਿਖਣਾ। ਇਹ ਜਿਹੜਾ ਮੇਰਾ ਵਲੋਗ ਹੈ, ਇਹ ਕਾਫੀ ਲੰਮਾ ਹੋਣ ਵਾਲਾ ਹੈ, ਤਾਂ ਸਾਰਿਆਂ ਨੂੰ ਇੱਕ ਇੱਕ ਚੀਜ਼ ਦਿਖਾਵਾਂਗੇ। maa chamunda ਦੇਵੀ ਦਰਬਾਰ ਦੀ ਬੈਕ ਸਾਈਡ ਤੇ ਜਿਹੜਾ ਝਰਨਾ ਚੱਲਦਾ, ਉੱਥੇ ਝਰਨੇ ਤੇ ਅਸੀਂ ਗਏ ਤਾਂ ਬਹੁਤ ਠੰਡਾ ਪਾਣੀ ਹੈ ਉੱਥੇ, ਜਿਹੜਾ ਬਹੁਤ ਲੋਕਾਂ ਨੇ ਸ਼ਰਧਾ ਪੂਰਵਕ ਜਿਹੜਾ ਇਸ਼ਨਾਨ ਵੀ ਕਰਦੇ ਨੇ ਤੇ maa chamunda ਦੇਵੀ ਦੀ ਜਿਹੜੀ ਉੱਥੋਂ ਯਾਦ ਹੈ ਉਹ ਆਉਂਦੀ ਹੈ।
हाय फ्रेंड्स, तो आज हम आ गए हैं पहाड़ों में, जहाँ पे हम बना रहे हैं चाय, वो भी बैठ के पहाड़ों के अंदर। ऑलमोस्ट सारी तरफ हमारे पहाड़ हैं and we are like at the top and यहाँ पे हम चाय बना रहे हैं। Look, this is how we are making chai and this is my family. Hi everyone.
Hello everyone, ਨਾਮ ਤਾਂ ਸੁਣਿਆ ਹੋਣਾ।
Vikas Verma George.
ਲੋ ਜੀ, maa chamunda ਦੇਵੀ ਦਰਬਾਰ ਤੋਂ ਬਾਅਦ ਅਸੀਂ ਜਿਹੜੀ ਗੱਡੀ ਹੈ ਉਹ ਬੈਜਨਾਥ ਤੋਂ ਹੁੰਦੇ ਹੋਏ ਆਪਾਂ ਪਾ ਲਈ ਬੀੜ ਬਲਿੰਗ। ਤੇ ਗੱਡੀ ਚਲਾਉਂਦੇ ਹੋਏ ਇਦਾਂ ਦਾ ਅਹਿਸਾਸ ਹੋ ਰਿਹਾ ਸੀ ਕਿ ਸ਼ਾਇਦ ਇਸ ਤੋਂ ਛੋਟੀ ਸੜਕ ਕਿਤੇ ਵੀ ਨਹੀਂ ਹੋਣੀ। ਜਿਹੜਾ ਇੱਥੇ ਪਹਾੜੀ ਰਸਤਾ, ਬਹੁਤ ਛੋਟਾ ਪਹਾੜੀ ਰਸਤਾ ਹੈ, ਤਾਂ ਅਸੀਂ ਗਲਤ ਟਰੈਕ ਤੇ ਪੈ ਗਏ ਸੀ। ਉਧਰ ਜੋ ਗੱਡੀ ਆਂਦੀ ਸੀ ਤਾਂ ਦਿਲ ਇੱਕ ਵਾਰੀ ਧੜਕ ਧੜਕ ਕਰਦਾ ਸੀਗਾ। ਬਹੁਤ ਔਖੀ ਡਰਾਈਵਿੰਗ ਆ, ਪਰ ਫਿਰ ਵੀ ਅਸੀਂ ਪਰਮਾਤਮਾ ਦਾ ਨਾਮ ਲੈ ਕੇ, ਸ਼ਿਵ ਭੋਲੇ ਦਾ ਨਾਮ ਲੈ ਕੇ ਜਿਹੜੀ ਗੱਡੀ ਅੱਗੇ ਵੱਲੋਂ ਪਾ ਦਿੱਤੀ। ਤਾਂ ਗੱਡੀ ਜਦੋਂ ਅੱਗੇ ਜਾ ਰਹੀ, ਤੁਸੀਂ ਦੇਖ ਸਕਦੇ ਹੋ ਕਿੰਨੀ ਛੋਟੀ ਜੀ ਸੜਕ ਹੈ। ਤਾਂ I think ਇੱਥੇ ਬੀੜ ਬਲਿੰਗ ਨੂੰ paragliding ਦਾ ਜਿਹੜਾ ਪਹਿਲਾ ਨਜ਼ਾਰਾ ਸਾਨੂੰ ਉਹ ਨਜ਼ਰ ਆਉਂਦਾ ਹੈ। ਤਾਂ ਲੋਕ ਬੜੀ ਦੂਰੋਂ ਦੂਰੋਂ ਆ ਕੇ paragliding ਕਰਦੇ ਨੇ। ਅਸੀਂ ਵੀ paragliding ਕੀਤੀ ਤੇ ਫਿਰ ਇੱਕ ਸੈਲਫੀ ਸਟਿੱਕ ਦੇ ਨਾਲ ਇੱਕ ਸੈਲਫੀ ਲੈਣ ਦੇ ਪ੍ਰਯਾਸ ਇੱਕ ਮੈਂ ਕੀਤਾ, ਤਾਂ ਬੜਾ ਅੱਛਾ ਨਜ਼ਾਰਾ ਸੀ। ਠੰਡ ਠੰਡ ਲੱਗ ਰਹੀ ਸੀ ਉੱਥੇ, ਉੱਥੇ ਸ਼ਾਇਦ ਛੇ ਡਿਗਰੀ ਟੈਂਪਰੇਚਰ ਸੀਗਾ। ਤਾਂ ਥੋੜ੍ਹੀ ਦੇਰ ਪਹਿਲਾਂ ਦੇ ਜਿਹੜਾ ਮੈਂ ਵਲੋਗ ਆ, ਥੱਲੇ ਜ਼ਮੀਨ ਤੇ ਗਰਮੀ, ਤਾਂ ਉੱਪਰ ਜਾ ਕੇ ਜਿਹੜਾ ਛੇ ਡਿਗਰੀ ਟੈਂਪਰੇਚਰ ਉਹ ਸ਼ੁਰੂ ਹੋ ਜਾਂਦਾ। ਤਾਂ ਜੌਨ ਸਾਹਿਬ ਮੇਰੇ ਬ੍ਰਦਰ ਮੇਰੇ ਨਾਲ ਗਏ ਸੀਗੇ ਤੇ ਨਜ਼ਾਰਾ ਜਿਹੜਾ ਛੋਟੇ ਸਾਈਂ ਵੀਰ ਵੀ ਨਾਲ ਸਾਡੇ ਗਿਆ ਸੀਗਾ, ਤਾਂ ਬੜਾ ਨਜ਼ਾਰਾ ਅੱਛਾ, ਮਜ਼ਾ ਆ ਗਿਆ ਜੀ। ਇੱਕ ਵਾਰੀ ਲਾਈਫ ਨੂੰ ਇੰਜੋਏ ਕਰਨਾ ਹੋਵੇ ਤਾਂ ਬੀੜ ਬਲਿੰਗ ਜ਼ਰੂਰ ਜਾਈਓ। paragliding ਦਾ ਮੈਂ ਸੋਚਿਆ ਨਹੀਂ, ਕਿਉਂਕਿ ਇੱਕ ਵਾਰੀ ਮੈਂ ਪਹਿਲਾਂ ਵੀ paragliding ਕੀਤੀ ਸੀਗੀ ਤਾਂ ਮੇਰੇ ਜਿਹੜੇ ਰੋਂਗਟੇ ਖੜੇ ਹੋ ਗਏ ਸੀਗੇ, ਕਿਉਂਕਿ ਜਦੋਂ ਉਹਨੇ ਜਿਗ ਜੈਗ, ਕਿਉਂਕਿ ਜਿਨ੍ਹਾਂ ਮੇਰੇ ਪੁਰਾਣੇ ਵਲੋਗ ਦੇਖੇ ਹੋਏ ਨੇ ਉਹਨਾਂ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਜਿਗ ਜੈਗ ਕੀਤੀ ਸੀ ਤਾਂ ਮੈਂ ਡਰ ਗਿਆ ਸੀਗਾ। ਇਸ ਵਾਸਤੇ ਅਸੀਂ ਦੂਰੋਂ ਹੀ ਬਾਏ ਬਾਏ ਕਰ ਦਿੱਤੀ paragliding ਨੂੰ। ਤਾਂ ਨਾਲ ਬਹੁਤ ਸੁੰਦਰ ਉਹਨਾਂ ਨੇ ਜਿਹੜੀਆਂ ਵੇਸਟੇਜ ਮਟੀਰੀਅਲ ਇਹ ਪੰਛੀ ਦਾ ਬਣਾ ਹੋਇਆ ਸੀਗਾ, ਬੜਾ ਅੱਛਾ ਵਿਊ ਹੈਗਾ। ਬੀੜ ਬਲਿੰਗ ਜਿਹੜੇ ਨਹੀਂ ਗਏ ਇੱਕ ਵਾਰੀ ਜਾਣਾ ਜ਼ਰੂਰ। ਥੱਲੇ ਜਿਹੜਾ ਟੈਂਪਰੇਚਰ ਉਹ ਹੁੰਦਾ ਪੰਤਾਲੀ ਡਿਗਰੀ, ਜਦੋਂ ਉੱਪਰ ਬੀੜ ਬਲਿੰਗ ਤੇ ਆਪਾਂ ਪਹੁੰਚ ਜਾਂਦੇ ਹਾਂ ਉੱਥੇ ਪੰਜ ਜਾਂ ਛੇ ਡਿਗਰੀ ਟੈਂਪਰੇਚਰ ਹੋ ਜਾਂਦਾ। ਤਾਂ ਰਾਤ ਨੂੰ ਇੱਥੇ ਰਹਿਣਾ ਬਹੁਤ ਟਫ ਹੈ, ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਹੈ। ਤਾਂ ਬੜਾ ਅੱਛਾ ਮੇਰੇ ਫੈਮਿਲੀ ਦੇ ਨਾਲ ਜਿਹੜਾ ਇੱਥੇ ਟਾਈਮ ਸਪੈਂਡ ਕੀਤਾ। ਪਿੱਛੇ ਆਪਾਂ ਦੇਖ ਸਕਦੇ ਪਹਾੜ ਨਹੀਂ, ਪਹਾੜਾਂ ਦੀ ਜਿਹੜੀ ਯੂਨੀਫਾਰਮ ਪਾ ਕੇ ਵੀ ਲੋਕ ਜਿਹੜਾ ਫੋਟੋ ਖਿਚਾਉਂਦੇ ਸੀ। ਅਸੀਂ ਬਾਏ ਬਾਏ ਕੀਤੀ ਤਾਂ ਅੱਗੇ ਵੱਲੋਂ ਜਿਹੜਾ ਪ੍ਰਸਥਾਨ ਹੈ ਉਹ ਅਸੀਂ ਕਰ ਦਿੱਤਾ ਜੀ। लो जी, हम आज हिमाचल के brotttvelly के पास हैं। तो सर ये कौन सी जगह है जी?
सर राजगुंधा।
राजगुंधा।
जी।
तो सर आपका नाम क्या है?
शक्ति ठाकुर।
तो ये बहुत अच्छा हमारे ये सर हैं, इन्होंने हमें ट्रीट किया है। और वैसे तो यहाँ पे कमरे नहीं मिलते, लेकिन फिर भी इन्होंने हमारे लिए बहुत बढ़िया अरेंज किया। इन्होंने बोला कि आपके साथ फैमिली है, कोई बात नहीं, मैं आपको अरेंज करा के दूंगा।
जी
तो सर आप लोगों को क्या मैसेज देना चाहते हो?
सर मैं यही मैसेज देना चाहता हूँ कि आओ राजगुंधा, अभी मौसम भी ठीक है घूमने के लिए और शांति है यहाँ पे, सुकून है बहुत।
आपके विला का क्या नाम है, किस के, कहाँ पे आए लोग?
मेरा होटल राजगुंधा पैराडाइज के नाम पे प्रॉपर्टी है।
जी।
तो ये आप बीड़ से भी आ सकते, बीड़ बिलिंग राजगुंधा, और अपना पंजाब दिल्ली से आएंगे तो चंडीगढ़ मंडी घटासन से राइट साइड लेके सीधा ही brotttvelly होके राजगुंधा पहुंच सकते हैं।
ਠੀਕ ਹੈ ਸਰ, ਸ਼ੁਕਰੀਆ ਜੀ। ਲਓ ਜੀ, ਰਸਤੇ 'ਚ ਜਾਂਦੇ ਜਾਂਦਿਆਂ ਜਿਹੜਾ ਅਕਸਰ ਵੇਖਣ ਨੂੰ ਮਿਲਦਾ ਪਹਾੜਾਂ ਵਿੱਚ ਜਾਮ, ਜਾਮ ਲੱਗ ਗਿਆ ਤੇ ਜਾਮ ਦੇ ਨਾਲ ਨਾਲ ਜਿਹੜੇ ਐਫਰਟ ਕੀਤਾ ਸਾਰੇ ਮੁੰਡਿਆਂ ਨੇ ਕਿ ਰਸਤਾ ਹੀ ਨਵਾਂ ਬਣਾ ਲਿਆ।
ਸਕੂਟੀ ਸਕੂਟੀ ਠੀਕ ਹੈ, ਸਕੂਟੀ ਤੇ ਚੱਕ ਕੇ ਛੱਡ ਦੇਣੀ ਅਸੀਂ।
ਆ ਜੌਨ ਸਾਹਿਬ ਦਾ ਵੀ ਜਿਹੜਾ ਯੋਗਦਾਨ ਵਿੱਚ ਪੈ ਗਿਆ, ਵਰਲਡ ਚੈਂਪੀਅਨਸ਼ਿਪ ਜਿਹੜੇ ਜਿੱਤ ਕੇ ਆਏ ਨੇ।
यहीं रख दो, यहीं रख दो।
देखना देखना।
ठीक है, पलटा मारा उधर।
आराम से मारना,
आराम से मारा, ये सारे चली जाना।
बस बस हो गया। देख के भाई ध्यान से। नहीं नहीं ऐसे आ जाएगा, इसको थोड़ा पीछे करे फिर पलटा मार।
घुमाना पड़ेगा
पीछे। घुमाना पड़ेगा। बस अब ऐसे ही जाने दो।
घुमा के रखना पड़ेगा।
आप हट जाओ, हट जाओ।
ਕਰ ਲੈਣਾ। ਜੈ ਬਜਰੰਗ ਬਲੀ।
बाहर कर देने, नहीं बाहर कर देना है।
ਮਿੱਟੀ ਪਾਂਗ ਨਾਲੇ
और कर देना, बाहर निकाल देना पानी।
ਨਿਕਲ ਜੀ ਗੱਡੀ।
ਲਓ ਜੀ, ਸਾਰੇ ਮੁੰਡਿਆਂ ਨੇ ਮਿਹਨਤ ਦੇ ਨਾਲ ਇੱਕ ਇੱਕ ਪੱਥਰ ਸਾਰਿਆਂ ਦਾ ਯੋਗਦਾਨ ਜਿਹੜਾ ਪਾ ਦਿੱਤਾ। ਤਾਂ ਸਾਰੇ ਮੁੰਡੇ ਕੋਈ ਹਿਮਾਚਲ ਦੇ ਆ, ਕੋਈ ਪੰਜਾਬ ਦੇ ਆ, ਤੇ ਬਹੁਤ ਵਧੀਆ ਯੋਗਦਾਨ ਪਾ ਕੇ ਸੜਕ ਦਾ ਨਿਰਮਾਣ ਜਿਹੜਾ ਫਟਾਫਟ ਕਰ ਦਿੱਤਾ ਜੀ।
और कर दे बाहर।
ਤੇ ਥੋੜ੍ਹੀ ਜਿਹੀ ਬਰੀਕੀ ਦੇ ਵਿੱਚ ਹੋਰ ਮੀਨਾਕਾਰੀ ਕਰਦੇ ਹੋਏ ਤਾਂ ਕਿ ਜਿਹੜੀ ਸੜਕ ਹੈ ਉਹ ਸਾਲੋਂ ਸਾਲ ਘੱਟੋ ਘੱਟ ਵੀਹ ਪੱਚੀ ਸਾਲ ਤੱਕ ਚੱਲੇ। ਜਿਹੜੀ ਸੜਕ ਜੋ ਚੱਲੇਗੀ ਵੀਹ ਪੱਚੀ ਸਾਲ, ਤਾਂ ਅਗਲੇ ਸਾਲ ਜੋਨ ਸਾਹਿਬ ਫਿਰ ਆ ਕੇ ਵੇਖਣਗੇ ਜਿਹੜੀ ਮਿਹਨਤ ਲਾਈ ਸੀਗੀ। ਲਓ ਜੀ, ਇਹ ਸਾਰੇ ਹਿਮਾਚਲ ਦੇ ਭਰਾ ਤੇ ਨਾਲ ਸਾਰਿਆਂ ਨੇ ਮਿਲ ਕੇ ਜਿਹੜਾ ਸੜਕ ਦਾ ਨਿਰਮਾਣ ਕਰ ਛੜਿਆ, ਕਿਉਂਕਿ ਨਹੀਂ ਤਾਂ ਅਕਸਰ ਇੱਥੇ ਲੰਮਾ ਜਾਮ ਜਿਹੜਾ ਲੱਗ ਜਾਣਾ ਸੀਗਾ, ਕਿਉਂਕਿ ਸਿੰਗਲ ਰੋਡ ਹੈ। ਸਿੰਗਲ ਰੋਡ ਕਰਕੇ ਜਿਹੜਾ ਸਿਰਫ ਵੇਟ ਨਹੀਂ ਕੀਤੀ ਗਈ ਵੀ ਵੇਟ ਕਰੀਏ ਵੀ ਕਦੋਂ ਸੜਕ ਬਣੇ ਜਾਂ ਕਦੋਂ ਹੋਵੇ, ਆਪ ਹੀ ਐਫਰਟ ਕਰਕੇ ਜਿਹੜਾ ਉਹਦਾ ਸੜਕ ਦਾ ਨਿਰਮਾਣ ਕਰ ਦਿੱਤਾ।
मोटे पत्थर पे जाइए भाई।
हाँ
ट्रक वाली साइड ज्यादा रखना।
आ जाओ पीछे पीछे आन दो, निकल जाएगी, बथेरी जगह है, आन दो, बहुत जगह है बस।
रोको मत एकदम।
नहीं नहीं कोई रोको रोको ना, रोको ना। बोला टार इधर करो, टार टार टार।
रोको मत, रोको मत।
होगी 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 होगी, आ गई आ गई आ गई आ गई जी, आ गई आ गई आ गई।
पीछे पीछे
ਲੋ ਜੀ, ਗੱਡੀ ਅਸੀਂ ਪਾ ਲਈ ਹੈ ਹੁਣ ਵਾਪਸੀ ਨੂੰ। ਤਾਂ ਰਸਤਾ ਜਿੱਦਾਂ ਹੀ ਉਤਰਾਈ ਵਾਲਾ ਚੜ੍ਹਾਈ ਵਾਲਾ ਔਖਾ ਸੀਗਾ, ਇੱਦਾਂ ਹੀ ਉਤਰਾਈ ਵਾਲਾ ਹੀ ਬਹੁਤ ਔਖਾ ਹੈ। ਤੁਸੀਂ ਦੇਖ ਸਕਦੇ ਹੋ ਕਿ ਆਸੇ ਇੱਕ ਪਾਸੇ ਤਾਂ ਖਾਈ ਹੈ, ਦੂਜੇ ਪਾਸੇ ਟੁੱਟੀ ਹੋਈ ਸੜਕ ਹੈ। ਜਿਹੜਾ ਬੀੜ ਬਲਿੰਗ ਤੋਂ ਜਿਹੜਾ ਕੁੰਦਰੇ ਤੋਂ ਬੀੜ ਬਲਿੰਗ ਨੂੰ ਰਸਤਾ ਆਉਂਦਾ, ਬਹੁਤ ਛੋਟਾ। ਦੇਖੋ ਗੱਡੀ ਨੂੰ ਕਿੰਨਾ ਔਖਾ ਮੈਨੂੰ ਕਰਨਾ ਪਿਆ, ਕਿਉਂਕਿ ਉਧਰ ਨੀਚੇ ਥੱਲੇ ਹਜ਼ਾਰਾਂ ਫੁੱਟ ਡੂੰਘੀਆਂ ਖਾਈਆਂ ਨੇ। ਬੜਾ ਬੈਲੈਂਸ ਬਣਾ ਕੇ ਗੱਡੀ ਚਲਾਉਣੀ ਪੈਂਦੀ ਹੈ। ਬੜੇ ਜੇ ਤੁਸੀਂ ਐਕਸਪਰਟ ਹੋ ਗੱਡੀ ਚਲਾਉਣ 'ਚ, ਫਿਰ ਵੀ ਸੋਚ ਸਮਝ ਕੇ ਗੱਡੀ ਤੁਹਾਡੀ ਤੰਦਰੁਸਤ ਹੋਵੇ, ਫਿੱਟ ਹੋਵੇ। ਤੇ ਆਹ ਦੇਖੋ ਇੱਥੇ ਟੋਟਾ ਜਦੋਂ ਛੋਟਾ ਜਿਹਾ ਆਉਂਦਾ ਰਸਤਾ, ਵੈਸੇ ਦਿਲ ਡਰ ਜਾਂਦਾ। ਤਾਂ ਰਾਤ ਨੂੰ ਇੱਥੇ ਕਦੇ ਵੀ ਕੋਈ ਸਫ਼ਰ ਨਾ ਕਰਿਓ, ਕਿਉਂਕਿ ਨਾ ਤਾਂ ਇੱਥੇ ਕੋਈ ਪੈਟਰੋਲ ਹੈ, ਪੈਟਰੋਲ ਪੰਪ ਵੀ ਇੱਥੇ ਕੋਈ ਪੈਟਰੋਲ ਪੰਪ ਨਹੀਂ ਹੈਗਾ। ਤਾਂ ਥੋੜ੍ਹੇ ਬੜੇ ਧਿਆਨ ਦੇ ਨਾਲ ਤੁਸੀਂ ਗੱਡੀ ਇੱਥੇ ਲੈ ਕੇ ਜਾਇਓ, ਗੱਡੀ ਦੀ ਟੈਂਕੀ ਜਿਹੜੀ ਫੁੱਲ ਰੱਖਿਓ, ਤਾਂ ਕਿਉਂਕਿ ਰਾਤ ਨੂੰ ਇੱਥੇ ਤੁਹਾਨੂੰ ਆਕਸੀਜਨ ਦਾ ਲੈਵਲ ਵੀ ਘੱਟ ਜਾਂਦਾ। ਤਾਂ ਜੋਨ ਸਾਹਿਬ ਜਿਹੜੇ ਵੀਡੀਓ ਬਣਾ ਰਹੇ ਨੇ ਤੇ ਮੇਰੇ ਵੱਲ ਦਿਖਾ ਰਹੇ ਨੇ ਵੀਡੀਓ, ਮੈਂ ਗੱਡੀ ਮੈਂ ਡਰਾਈਵ ਕਰ ਰਿਹਾ ਵਾਂ। ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ, ਪਰਮਾਤਮਾ ਦੇ ਆਸ਼ੀਰਵਾਦ ਨਾਲ, ਮੇਰੇ ਸ਼ਿਵ ਭੋਲੇ ਜੀ ਦੇ ਆਸ਼ੀਰਵਾਦ ਦੇ ਨਾਲ ਜਿਹੜੀ ਗੱਡੀ ਡਰਾਈਵ ਹੋ ਰਹੀ ਹੈ। ਪਰਮਾਤਮਾ ਅਕਾਲ ਪੁਰਖ ਨੇ ਸਾਨੂੰ ਆਸਰਾ ਦਿੱਤਾ, ਆਪਾਂ ਇੱਥੇ ਤੱਕ ਗੱਡੀ ਜਿਹੜੀ ਚਲਾਈ ਹੈ। ਜੇਕਰ ਤੁਸੀਂ ਵੀ ਪਰਫੈਕਟ ਗੱਡੀ ਚਲਾਉਣ ਹੈਗੇ ਫਿਰ ਹੀ ਇੱਥੇ ਗੱਡੀ ਪਾਈਓ ਇੱਥੇ, ਕਿਉਂਕਿ ਜ਼ਿਆਦਾਤਰ ਜਿਹੜੇ ਗੱਡੀ ਉਹੀ ਚਲਾ ਕੇ ਜਾਂਦੇ ਨੇ ਜਿਹੜੇ ਐਕਸਪਰਟ ਹੋਣ, ਕਿਉਂਕਿ ਦੇਖੋ ਇੱਕ ਵੀ ਗਲਤੀ ਤੁਹਾਡੀ ਹਜ਼ਾਰਾਂ ਫੁੱਟ ਥੱਲੇ ਖਾਈ ਹੈ, ਤਾਂ ਬੜਾ ਰਿਸਕੀ ਹੈ, ਬਹੁਤ ਰਿਸਕ ਵਾਲਾ ਜਿਹੜਾ ਇਹ ਵਾਲਾ ਸਫ਼ਰ ਹੈ। ਤਾਂ ਪਰਮਾਤਮਾ ਤੋਂ ਉਹ ਦੇਖੋ ਕਿੰਨੀ ਤਿੱਖੀ ਉਤਰਾਈ, ਉੱਥੋਂ ਕਿੱਥੋਂ ਗੱਡੀ ਆ ਰਹੀ ਹੈ, ਤਾਂ ਬੜੀ ਤਿੱਖੀ ਉਤਰਾਈ ਹੁੰਦੀ ਹੈ, ਬੜੇ ਤਿੱਖੇ ਮੋੜ ਹੁੰਦੇ ਨੇ ਤੇ ਡਰ ਵੀ ਲੱਗਦਾ ਗੱਡੀ ਚਲਾਉਂਦੇ ਹੋਏ। ਨਾ ਇਹ ਨਹੀਂ ਵੱਡੇ ਵੱਡੇ ਜਿਹੜੇ ਇੱਥੇ ਦਿੱਗਜ ਕਹਿੰਦੇ ਨੇ, ਉਹ ਵੀ ਇੱਕ ਵਾਰੀ ਆ ਕੇ ਬੱਸ ਹੋ ਜਾਂਦੀ ਹੈ, ਕਿਉਂਕਿ ਬੜਾ ਜ਼ੋਰ ਜਿਹੜਾ ਗੱਡੀ ਚਲਾਉਣ ਲੱਗਿਆ ਲੱਗਦਾ, ਗੱਡੀ ਦਾ ਵੀ ਬਹੁਤ ਜ਼ੋਰ ਜਿਹੜਾ ਲੱਗਦਾ ਜੀ। ਤੇ ਆਹ ਹੁਣ ਉਤਰਾਈ ਹੈ, ਸਿੱਧੀ ਸਿੱਧੀ ਤਿੱਖੀ ਉਤਰਾਈ ਹੈ, ਉਹ ਥੱਲੇ ਪਹਾੜਾਂ ਤੱਕ ਆਪਾਂ ਜਾਣਾ। ਤੇ ਉਹ ਸਾਰਾ ਜਿਹੜਾ ਉਹ ਦੇਖੋ ਗੱਡੀ, ਉਹ ਮੈਨੂੰ ਵੇਖ ਕੇ ਉਹਨੇ ਪਹਿਲੇ ਗੱਡੀ ਸਾਈਡ ਤੇ ਲਗਾ ਲਈ, ਕਿਉਂਕਿ ਇੱਕੋ ਗੱਡੀ ਦੀ ਜਗ੍ਹਾ ਜਿਹੜੀ ਹੈਗੀ ਆ, ਇੱਕੋ ਕਾਰ ਜਿਹੜੀ ਨੀਚੇ ਤੋਂ ਉੱਪਰ ਆਉਂਦੀ ਹੈ ਤੇ ਉੱਪਰੋਂ ਆਉਂਦੀ ਹੈ, ਦੂਜੀ ਗੱਡੀ ਨੂੰ ਸਾਈਡ ਤੇ ਕਿਨਾਰਾ ਲਗਾਉਣਾ ਪੈਂਦਾ। ਤਾਂ ਬਹੁਤ ਛੋਟਾ ਜਿਹਾ ਮੋੜ ਹੈ, ਬੀੜ ਬਲਿੰਗ ਕਹਿੰਦੇ ਇਹਨੂੰ। ਤੇ ਆਪਾਂ ਜਾ ਰਹੇ ਹਾਂ ਜੀ brotttvelly ਦੇ ਵੱਲ। ਤਾਂ ਅੱਗੇ ਥੋੜ੍ਹਾ ਜਿਹਾ ਕੇ brotttvelly ਦਾ ਵੀ ਸੀਨ ਜਿਹੜਾ ਉਹ ਤੁਹਾਨੂੰ ਥੋੜ੍ਹਾ ਚੱਲ ਕੇ ਦਿਖਾਣਾ। ਇਹ ਸਾਰਾ ਜਿਹੜਾ ਕੁੰਦਰੇ ਤੋਂ ਬੀੜ ਬਲਿੰਗ ਤੋਂ brotttvelly ਦਾ ਸਫ਼ਰ ਹੈ ਜੀ। ਲਓ ਜੀ, ਆਖਿਰਕਾਰ ਅਸੀਂ ਪਹੁੰਚ ਗਏ ਉਸੇ ਜਗ੍ਹਾ ਤੇ, brotttvelly. ਬੜਾ ਨਾਮ ਸੁਣਿਆ ਸੀਗਾ ਜੀ। ਇਹ ਉਹਦਾ ਪੁਲ ਹੈ, ਬ੍ਰਿਜ ਹੈ, ਤੇ ਥੱਲੋਂ ਪਾਣੀ ਦਾ ਬਹਾਅ ਜਿਹੜਾ ਬਹੁਤ ਤੇਜ਼ ਉਹ ਨਜ਼ਰ ਆਉਂਦਾ। ਇੱਕ ਵੱਖਰਾ ਹੀ ਨਜ਼ਾਰਾ ਜੀ, ਇੱਕ ਵੱਖਰੀ ਦੁਨੀਆ ਹੈਗੀ ਆ ਇੱਥੇ। ਜਿਹੜੇ ਤਾਂ ਨੋਨ ਵੈਜੀਟੇਰੀਅਨ ਹੈਗੇ ਆ ਉਹਨਾਂ ਵਾਸਤੇ ਠੀਕ ਹੈ, ਜਿਹੜੇ ਵੈਜ ਹੈਗੇ ਆ ਉਹਨਾਂ ਵਾਸਤੇ ਥੋੜ੍ਹੀਆਂ ਇੱਕ ਅੱਧੀ ਦੁਕਾਨ ਹੈਗੀ ਆ, ਬਾਕੀ ਜ਼ਿਆਦਾ ਇੱਥੇ ਬਰੋਟ ਜਿਹੜੀ ਫਿਸ਼ ਹੈ ਉਹ ਲੋਕ ਆ ਕੇ ਖਾਂਦੇ ਨੇ। ਮੈਂ ਤਾਂ ਹੰਡਰਡ ਪਰਸੈਂਟ ਵੈਜੀਟੇਰੀਅਨ ਆ, ਮੈਂ ਇਸ ਵਾਸਤੇ ਅਸੀਂ ਆਪਣਾ ਦਾਲ ਫੁਲਕੇ ਦਾ ਅਰੇਂਜਮੈਂਟ ਲੱਭਿਆ ਇੱਥੋਂ ਕਿਤੋਂ। ਤਾਂ ਇਹ ਦੇਖੋ ਇੱਕ ਪੁਰਾਣਾ ਪੁਲ ਵੀ ਬਣਿਆ ਹੋਇਆ, ਉਹ ਦੂਰ ਤੱਕ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਦਰਿਆ ਬਣਿਆ ਹੋਇਆ, ਇਹ 'ਚ ਡੈਮ ਹੈ, ਤਾਂ ਪਾਣੀ ਇਕੱਠਾ ਹੁੰਦਾ ਪਹਾੜ ਦਾ। ਉਹ ਉੱਥੇ ਤੱਕ ਜਾਣਾ ਸੀ, ਤੁਹਾਨੂੰ ਉੱਥੇ ਤੱਕ ਲੈ ਕੇ ਜਾਵਾਂਗੇ। ਉੱਥੇ ਇੱਕ ਫੁਵਾਰਾ ਵੀ ਚੱਲਦਾ, ਉਹ ਦੇਖੋ ਫੁਵਾਰਾ ਇਹ ਚੱਲ ਪਿਆ। ਇਹ ਆ ਇਸ ਫੁਵਾਰੇ ਨੂੰ ਵੇਖਣ ਵਾਸਤੇ ਲੋਕ ਜਿਹੜਾ ਮੈਂ ਇੱਥੇ ਲਾਈਵ ਵੀ ਕੀਤਾ ਸੀਗਾ, ਤਾਂ ਮੈਂ ਸੋਚਿਆ ਕਿ ਤੁਹਾਨੂੰ ਸਾਰਿਆਂ ਨੂੰ ਫਿਰ ਰੂਬਰੂ ਕਰਵਾਵਾਂ। ਤਾਂ ਜਿਹੜਾ ਇੱਥੇ ਉਹ ਫੁਵਾਰਾ ਚੱਲਦਾ ਉੱਥੇ ਤੱਕ ਜਾਂਦੇ ਆ, ਕਈ ਗੱਡੀਆਂ ਉੱਥੇ ਤੱਕ ਚੱਲ ਜਾਂਦੀਆਂ ਨੇ, ਪਰ ਸਾਰਾ ਪੁਲ ਜਿਹੜਾ ਹਿਲਦਾ। ਤਾਂ ਤਾਰਾਂ ਦੇ ਨਾਲ ਪੁਲ ਜਿਹੜਾ ਬੰਨਿਆ ਹੋਇਆ, ਬੜਾ ਅੱਛਾ ਨਜ਼ਾਰਾ, ਖੂਬਸੂਰਤ ਕੁੱਲ ਮਿਲਾ ਕੇ ਇੱਥੇ ਸੌ ਚੋਂ ਸੌ ਨੰਬਰ ਜਿਹੜਾ ਉਹ ਮਿਲਦਾ ਹੈ ਸਾਰਿਆਂ ਨੂੰ। ਇੱਥੇ ਜਿਹੜੀਆਂ ਸ਼ੋਪਸ ਹੈਗੀਆਂ ਨੇ, ਆ ਤੁਸੀਂ ਸ਼ੋਪਸ ਦੇਖ ਸਕਦੇ ਹੋ, ਇੱਥੇ ਕੋਈ ਖਾਣ ਪੀਣ ਨੂੰ ਵੀ ਜਿਹੜਾ ਹਰ ਚੀਜ਼ ਮਿਲ ਜਾਂਦੀ ਹੈ। ਆਹ ਤੁਸੀਂ ਦੇਖੋ ਪਿੱਛੇ ਜਿਹੜੀ ਨੋਨ ਵੈਜ ਦੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਸਾਰੀਆਂ।
ਬਹੁਤ ਸੁੰਦਰ ਤੁਸੀਂ ਪਿੱਛੇ ਵੇਖ ਸਕਦੇ ਹੋ ਕਿ ਹੁਣ ਜਦੋਂ ਸਾਡੀ ਵਾਪਸੀ ਪਈ ਹੈ ਤਾਂ ਬਹੁਤ ਸੁੰਦਰ ਪਿੱਛੇ ਗ੍ਰੀਨਰੀ ਵੇਖੋ, ਪਰਮਾਤਮਾ ਦਾ ਇਦਾਂ ਦਾ ਕਰਿਸ਼ਮਾ ਨਜ਼ਾਰਾ ਜਿਹੜਾ brotttvelly ਤੋਂ ਹੁਣ ਵਾਪਸੀ ਸਾਡੀ ਜਲੰਧਰ ਨੂੰ ਪੈ ਚੁੱਕੀ ਹੋਈ ਹੈ। ਤਾਂ ਬੜਾ ਅਜੀਬੋ ਗਰੀਬ ਨਜ਼ਾਰਾ, ਪਰ ਬੜਾ ਦਿਲ ਨੂੰ ਸਕੂਨ ਦੇਣ ਵਾਲਾ।
ਲਓ ਜੀ, ਜਦੋਂ ਮੈਂ ਪਹਾੜਾਂ ਵਿੱਚੋਂ ਥੱਲੇ ਉਤਰਿਆ ਤਾਂ ਗੱਡੀ ਚਲਾ ਕੇ ਮੇਰੀ ਹੋ ਗਈ ਬੱਸ, ਤਾਂ ਮੈਂ ਆਪਣੀ ਗੱਡੀ ਲਾਤੀ ਸਾਈਡ ਤੇ, ਕਿਉਂਕਿ ਜੇਕਰ ਤੁਹਾਨੂੰ ਵੀ ਕਿਤੇ ਨੀਂਦ ਆਉਂਦੀ ਹੋਵੇ ਪਹਾੜਾਂ ਦੇ ਵਿੱਚ, ਤੁਸੀਂ ਵੀ ਕਦੀ ਰਿਸਕ ਨਾ ਲਈਓ। ਤੁਸੀਂ ਗੱਡੀ ਸਾਈਡ ਤੇ ਲਗਾ ਕੇ ਹੋਟਲ ਲਓ, ਕਮਰਾ ਲਓ, ਆਰਾਮ ਨਾਲ ਸੋ ਜਾਓ। ਸਵੇਰੇ ਤੁਸੀਂ ਫਿਰ ਜਰਨੀ ਕਰਨੀ, ਕਿਉਂਕਿ ਫੈਮਿਲੀ ਤੁਹਾਡੇ ਨਾਲ ਹੁੰਦੀ ਹੈ। ਤਾਂ ਲਓ ਜੀ, ਮੇਰੇ ਹੋਟਲ ਦਾ ਜਿਹੜਾ ਵਿਊ ਹੈ ਮੈਂ ਤੁਹਾਨੂੰ ਦਿਖਾਉਣ ਦਾ ਪ੍ਰਯਾਸ ਕਰਾਂ, ਬੜਾ ਅੱਛਾ ਵਿਊ ਹੈ। ਇਸ ਹੋਟਲ ਦੇ ਵਿੱਚ ਉਹ ਮੇਰੀ ਗੱਡੀ ਖੜੀ ਹੈ। ਤਾਂ ਇਹ ਹੁਣ ਮੈਂ ਚੱਲਾਂ ਦਰਵਾਜ਼ੇ ਦਾ ਕਮਰਾ ਖੋਲਾਂਗਾ। ਤਾਂ ਇਹ ਰੂਮ ਦੀ ਜਿਹੜੀ ਹੋਟਲ ਦੀ ਐਂਟਰੈਂਸ ਹੈ, ਹੋਟਲ ਦੀ ਐਂਟਰੈਂਸ ਤੋਂ ਤੁਸੀਂ ਜੱਜਮੈਂਟ ਕਰ ਲਈ ਹੋਣੀ, ਕਾਫੀ ਸਾਫ ਸੁਥਰਾ ਤੇ ਕਲੀਨ ਜਿਹੜਾ ਹੋਟਲ ਹੈ। ਤੇ ਅੱਗੇ ਗਣੇਸ਼ ਜੀ ਮਹਾਰਾਜ ਸਾਨੂੰ ਬੈਠੇ ਵਿਰਾਜਮਾਨ ਨਜ਼ਰ ਆਏ, ਆਪਾਂ ਇਹਨਾਂ ਕੋਲ ਆਸ਼ੀਰਵਾਦ ਲਿਆ ਤਾਂ ਅੱਗੇ ਚੱਲੇ। ਤੇ ਨਾਲ ਹੁਣ ਤੁਹਾਨੂੰ ਥੋੜ੍ਹਾ ਜਿਹਾ ਮੈਂ ਹੋਟਲ ਆਪਣਾ ਅੰਦਰ ਦਿਖਾਵਾਂ। ਮੈਂ ਰੂਮ ਦੀ ਚਾਬੀ ਲਈ, ਰੂਮ ਦੀ ਚਾਬੀ ਲੈ ਕੇ ਦਰਵਾਜ਼ਾ ਖੋਲ੍ਹਿਆ, ਤਾਂ ਜਿਸ ਤਰ੍ਹਾਂ ਹੀ ਦਰਵਾਜ਼ਾ ਖੋਲ੍ਹਿਆ ਤਾਂ ਦਿਲ ਨੂੰ ਬੜੀ ਸਕੂਨ ਤੇ ਸ਼ਾਂਤੀ ਮਿਲੀ। ਸਾਨੂੰ ਪੱਖੇ ਚਲਾਉਣ ਦੀ ਜ਼ਰੂਰਤ ਨਹੀਂ ਪਈ। ਅੰਦਰ ਇਹ ਮੇਰਾ ਵਾਸ਼ਰੂਮ ਸੀ, ਬਹੁਤ ਕਲੀਨ ਹਾਈਜੀਨਿਕ ਬੈਡਿੰਗ ਕੀਤੀ ਹੋਈ ਸੀਗੀ। ਮੈਂ ਏਸੀ ਕਿਹਾ, ਉਹਨਾਂ ਕਿਹਾ ਭਾਜੀ ਇੱਥੇ ਏਸੀ ਦੀ ਜ਼ਰੂਰਤ ਨਹੀਂ ਪੈਂਦੀ, ਠੰਡਾ ਜਿਹੜਾ ਕਮਰਾ, ਰਾਤ ਨੂੰ ਤੁਹਾਨੂੰ ਰਜਾਈ ਜਿਹੜੀ ਲੈਣੀ ਪੈਣੀ ਹੈ। ਤਾਂ ਫਿਰ ਵੀ ਬਹੁਤ ਅੱਛਾ ਸਾਫ ਸੁਥਰਾ ਕਲੀਨ ਜਿਹੜਾ ਸਾਨੂੰ ਰੂਮ ਮਿਲਿਆ। ਮੈਂ ਇਸ ਚੀਜ਼ ਦਾ ਕਹਿਣਾ ਚਾਹੂੰਗਾ ਤੇ ਜੇਕਰ ਥੋੜ੍ਹਾ ਬਾਹਰ ਦਾ ਵਿਊ ਦੀ ਗੱਲ ਕਰਾਂ ਤਾਂ ਵਿਊ ਵੀ ਬੜਾ ਅੱਛਾ ਉੱਥੇ ਨਜ਼ਰ ਆਉਂਦਾ ਸੀ।
ਲੋ ਜੀ, ਇਹ ਹੁਣ ਰਾਤ ਇੱਥੇ ਆਪਾਂ ਸਟੇ ਕਰਕੇ ਤੇ ਹੁਣ ਚੱਲੇ ਹਾਂ ਥੋੜ੍ਹਾ ਅੱਗੇ ਵੱਲ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। palampur ਦੇ ਕੋਲ ਅਸੀਂ ਪਹੁੰਚਣ ਵਾਲੇ ਹਾਂ, ਸ਼ਾਇਦ ਪਕਸ਼ੂਨਾ ਜਾਈਏ, ਜੇ ਉੱਥੇ ਗਏ ਤਾਂ ਉੱਥੋਂ ਦਾ ਵੀ ਵਲੋਗ ਤੁਹਾਨੂੰ ਬਣਾ ਕੇ ਦਿਖਾਵਾਂਗੇ। ਇਹ ਸਾਰਾ ਸਫ਼ਰ ਬਹੁਤ ਵਧੀਆ, ਬਹੁਤ ਸੁੰਦਰ, ਸਾਫ਼ ਸਫਾਈ ਦੇ ਨਾਲ ਜਿਹੜਾ ਇੱਥੇ ਹੋਟਲ ਸਾਨੂੰ ਮਿਲਿਆ। ਤੁਹਾਨੂੰ ਪਹਿਲਾਂ ਰਾਤੀ ਵੀ ਸ਼ੋਰਟ ਦਿਖਾਇਆ ਸੀਗਾ ਤੇ ਹੁਣ ਜਿਹੜੀ ਅੱਗੇ ਵੱਲ ਨੂੰ ਤਿਆਰੀ।